ਤੜਕੇ ਹੀ ਬੈਰੀਗੇਟਾਂ ਵੱਲ ਨੂੰ ਤੁਰ ਪਏ ਕਿਸਾਨ, ਕਿਉਂਕਿ ਅੱਜ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਹੋਇਆ। ਇੱਕ ਸੌ ਇੱਕ ਕਿਸਾਨਾਂ ਦੇ ਵੱਲੋਂ ਅੱਜ ਅਜਿਹਾ ਕੰਮ ਕੀਤਾ ਜਾ ਰਿਹਾ ਜਿਸ ਨੂੰ ਦੇਖ ਕੇ ਡੱਲੇਵਾਲ ਵੀ ਖੁਸ਼ ਨਜ਼ਰ ਆ ਰਹੇ ਨੇ ਤੇ ਬਾਕੀ ਦੇ ਕਿਸਾਨਾਂ ਦੇ ਵਿੱਚ ਵੀ ਕਾਫੀ ਜੋਸ਼ ਨਜ਼ਰ ਆ ਰਿਹਾ। ਤਾਂ ਆਖਰ ਕਿਹੜਾ ਅੱਜ ਵੱਡਾ ਕੰਮ ਕਰਨ ਜਾ ਰਹੇ ਹਾਂ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਦਰਅਸਲ ਪਿਛਲੇ ਪੰਜਾਹ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ। ਤੇਰਾਂ ਫਰਵਰੀ ਤੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਡੱਬਵਾਲੀ ਬਾਰਡਰ, ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਹੋਇਆ। ਵੱਖ-ਵੱਖ ਪ੍ਰੋਗਰਾਮ ਵੀ ਦਿੱਤੇ, ਪਰ ਕੇਂਦਰ ਦੀ ਸਰਕਾਰ ਨੇ ਅਣਗੌਲਿਆ ਕਰ ਦਿੱਤਾ। ਕੇਂਦਰ ਦੀ ਸਰਕਾਰ ਦੇ ਕੰਨੀ ਜੂੰ ਨਹੀਂ ਸਰਕੀ। ਤੇ ਪਰ ਹੁਣ ਅੱਜ ਇੱਕ ਸੌ ਗਿਆਰਾਂ ਕਿਸਾਨਾਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਸੀ, ਕੱਲ ਹੀ ਐਲਾਨ ਕਰ ਦਿੱਤਾ ਸੀ, ਅੱਜ ਤੋਂ ਸ਼ੁਰੂਆਤ ਹੋ ਰਹੀ ਆ, ਮਰਨ ਵਰਤ ਦੇ ਉੱਤੇ ਬੈਠ ਰਹੇ ਨੇ ਇੱਕ ਸੌ ਗਿਆਰਾਂ ਕਿਸਾਨ। ਪਹਿਲਾਂ ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਅੱਗੇ ਵੱਲ ਭੇਜਿਆ ਸੀ ਸ਼ੰਭੂ ਬਾਰਡਰ ਤੋਂ, ਪਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ ਛੇ ਦਸੰਬਰ, ਅੱਠ ਦਸੰਬਰ ਤੇ ਚੌਦਾਂ ਦਸੰਬਰ ਨੂੰ। ਪਰ ਹੁਣ ਇੱਕ ਸੌ ਗਿਆਰਾਂ ਕਿਸਾਨ ਇਕੱਠੇ ਹੀ ਖਨੌਰੀ ਬਾਰਡਰ ਦੇ ਉੱਤੇ ਕਾਲੇ ਕੱਪੜੇ ਪਾ ਕੇ, ਵਿਰੋਧ ਕਰਕੇ, ਰੋਸ ਜਤਾ ਕੇ ਖੁੱਲੇ ਅਸਮਾਨ ਦੇ ਵਿੱਚ ਇੱਥੇ ਮਰਨ ਵਰਤ ਦੇ ਉੱਤੇ ਬੈਠਣਗੇ। ਕਿਹਾ ਕਿ ਸਾਨੂੰ ਇਹ ਹੁਣ ਇਹ ਲੜਾਈ ਆਰ ਪਾਰ ਦੀ ਲੜਨੀ ਪਵੇਗੀ, ਕਿਉਂਕਿ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੈ ਤੇ ਕਿਤੇ ਥੋੜੀ ਜਿਹੀ ਹੋਰ ਦੇਰ ਨਾ ਹੋ ਜਾਵੇ, ਕਿਤੇ ਅਸੀਂ ਆਪਣੇ ਇੱਕ ਵੱਡੇ, ਇੱਕ ਧਾਕੜ, ਇੱਕ ਯੋਧੇ ਨੂੰ ਨਾ ਖੋ ਦਈਏ, ਜੋ ਜਗਜੀਤ ਸਿੰਘ ਡੱਲੇਵਾਲ ਪਿਛਲੇ ਪੰਜਾਹ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਬੈਠੇ ਨੇ। ਇਸ ਕਰਕੇ ਹੁਣ ਇੱਕ ਸੌ ਗਿਆਰਾਂ ਕਿਸਾਨ ਵੀ ਮਰਨ ਵਰਤ ਦੇ ਉੱਤੇ ਬੈਠ ਗਏ, ਉਹ ਵੀ ਅਣਮਿੱਥੇ ਸਮੇਂ ਦੇ ਲਈ। ਇਹ ਨਹੀਂ ਹੈ ਕਿ ਅੱਜ ਬੈਠਣਗੇ ਕੱਲ ਉੱਠ ਜਾਣਗੇ, ਨਹੀਂ, ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇੱਕ ਸੌ ਗਿਆਰਾਂ ਕਿਸਾਨ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਵਿੱਚ, ਪੂਰੇ ਕਿਸਾਨੀ ਅੰਦੋਲਨ ਦੀ ਸਪੋਰਟ ਦੇ ਵਿੱਚ ਮਰਨ ਵਰਤ ਦੇ ਉੱਤੇ ਬੈਠ ਰਹੇ ਨੇ। ਇਹਨਾਂ ਦੇ ਵੱਲੋਂ ਇਹ ਫੈਸਲਾ ਕਰ ਲਿਆ ਗਿਆ। ਅੱਜ ਦੁਪਹਿਰ ਦੋ ਵਜੇ ਤੋਂ ਹੀ ਇਹ ਕਿਸਾਨਾਂ ਦਾ ਜਥਾ ਜਿਹੜਾ ਆ ਮਰਨ ਵਰਤ ਦੇ ਉੱਤੇ ਬੈਠ ਜਾਵੇਗਾ। ਤਾਂ ਅੱਜ ਦਾ ਦਿਨ ਕਿਸਾਨੀ ਅੰਦੋਲਨ ਦੇ ਲਈ, ਕਿਸਾਨਾਂ ਦੇ ਲਈ ਬਹੁਤ ਹੀ ਖਾਸ ਹੋਣ ਵਾਲਾ ਆ। ਤਾਂ ਬੈਰੀਗੇਟਾਂ ਦੇ ਕੋਲ ਹੀ ਬੈਠਣਗੇ ਇਹ ਸਾਰੇ ਜਿਹੜੇ ਨੇ ਇੱਕ ਸੌ ਗਿਆਰਾਂ ਕਿਸਾਨ, ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ। ਤੇ ਦੂਜੇ ਪਾਸੇ ਸਪੋਰਟ ਜਿਹੜੀ ਹੁਣ ਮਿਲ ਰਹੀ ਆ ਸੰਯੁਕਤ ਕਿਸਾਨ ਮੋਰਚੇ ਦੀ ਵੀ ਮਿਲ ਰਹੀ ਆ, ਕਿਉਂਕਿ ਕੱਲ ਵੀ ਜਿਹੜੀ ਆ ਮੀਟਿੰਗ ਹੋਈ ਸੀ ਸੰਯੁਕਤ ਕਿਸਾਨ ਮੋਰਚੇ ਦੀ, ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਹੁਣ ਅਠਾਰਾਂ ਜਨਵਰੀ ਨੂੰ ਮੀਟਿੰਗ ਕੀਤੀ ਜਾਵੇਗੀ। ਪਰ ਸਵਾਲ ਬਹੁਤ ਜ਼ਿਆਦਾ ਵੱਡੇ ਖੜੇ ਹੋ ਰਹੇ ਨੇ ਕਿ ਆਖਰ ਅਜਿਹੇ ਦੇ ਵਿੱਚ ਮੀਟਿੰਗਾਂ ਤਾਂ ਸਰਕਾਰ ਦੇ ਨਾਲ ਹੋਣੀਆਂ ਚਾਹੀਦੀਆਂ ਸੀ, ਦੂਜੇ ਪਾਸੇ ਕਿਸਾਨ ਆਪਸ ਦੇ ਵਿੱਚ ਹੀ ਮੀਟਿੰਗਾਂ ਕਰ ਰਹੇ ਨੇ, ਉਹ ਵੀ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ। ਇਹ ਡਾਇਲੋਗ ਸੰਨੀ ਦਿਓਲ ਦਾ ਜ਼ਰੂਰ ਹੈ, ਪਰ ਵਾਕਈ ਹੀ ਅੱਜ ਅੰਦੋਲਨ ਦੇ ਵਿੱਚ ਇਹੀ ਕੁਝ ਹੋ ਰਿਹਾ। ਤਾਂ ਆਖਰ ਕਦੋਂ ਤੱਕ ਕਿਸਾਨ ਕੋਈ ਵੱਡਾ ਫੈਸਲਾ ਲੈਂਦੇ ਨੇ, ਕਿਸਾਨ ਕਦੋਂ ਤੱਕ ਇਕਜੁੱਟ ਹੋ ਕੇ ਲੜਦੇ ਨੇ, ਕਿਸਾਨ ਕਦੋਂ ਤੱਕ ਇਹ ਮੰਗਾਂ ਮਨਵਾਉਂਦੇ ਨੇ, ਕਿਉਂਕਿ ਅਜਿਹੇ ਦੇ ਵਿੱਚ ਇੱਕ ਜਗਜੀਤ ਸਿੰਘ ਡੱਲੇਵਾਲ ਜੋ ਕਿਸਾਨ ਲੀਡਰ ਨੇ, ਉਸ ਦੀ ਸਿਹਤ ਵੱਲ ਵੀ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਉਸ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਕੋਈ ਵੱਡਾ ਫੈਸਲਾ ਕਿਸਾਨਾਂ ਨੂੰ ਲੈਣਾ ਚਾਹੀਦਾ। ਹਾਲਾਂਕਿ ਕੱਲ ਜਿਹੜਾ ਰਕੇਸ਼ ਟਿਕੈਤ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਅਠਾਰਾਂ ਦੀ ਮੀਟਿੰਗ ਦੇ ਵਿੱਚ ਹੋ ਸਕਦਾ ਫੈਸਲਾ ਕਰ ਲਵਾਂਗੇ, ਹੋ ਸਕਦਾ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਦਿੱਲੀ ਨੂੰ ਘੇਰਾ ਪਾਵਾਂਗੇ, ਪਰ ਅਠਾਰਾਂ ਤਰੀਕ ਦੀ ਮੀਟਿੰਗ ਜਿਹੜੀ ਆ ਉਹ ਤੈਅ ਕਰੇਗੀ ਕਿ ਆਖਰ ਉਸ ਅਠਾਰਾਂ ਦੀ ਮੀਟਿੰਗ ਦੇ ਵਿੱਚ ਸਹਿਮਤੀ ਬਣਦੀ ਆ ਜਾਂ ਨਹੀਂ, ਜਾਂ ਫਿਰ ਇੱਕ ਹੋਰ ਤਰੀਕ ਰੱਖ ਲਈ ਜਾਵੇਗੀ, ਕਿਉਂਕਿ ਪਹਿਲਾਂ ਵੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਤੇ ਪਰ ਸਹਿਮਤੀ ਨਹੀਂ ਬਣ ਰਹੀ। ਪਹਿਲਾਂ ਪਟਿਆਲਾ ਦੇ ਵਿੱਚ ਵੀ ਮੀਟਿੰਗ ਹੋਈ ਗੁਰਦੁਆਰਾ ਦੁੱਖਨਿਵਾਰਨ ਸਾਹਿਬ, ਫਿਰ ਪਾਤੜਾਂ ਦੇ ਵਿੱਚ ਵੀ ਮੀਟਿੰਗ ਹੋਈ, ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੋਈ, ਪਰ ਹੁਣ ਫਿਰ ਤੋਂ ਜਿਹੜੀ ਅਠਾਰਾਂ ਦੀ ਮੀਟਿੰਗ ਆ ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਤਾਂ ਆਖਰ ਅੱਜ ਜੋ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਮਰਨ ਵਰਤ ਤੇ ਬੈਠ ਰਿਹਾ, ਭੁੱਖ ਹੜਤਾਲ ਕਰ ਰਿਹਾ, ਇਸ ਇਹਨਾਂ ਦੇ ਐਲਾਨ ਤੋਂ ਬਾਅਦ ਸਰਕਾਰਾਂ ਦੇ ਉੱਤੇ ਕਿੰਨਾ ਕੁ ਦਬਾਅ ਬਣਦਾ? ਕਿਉਂਕਿ ਦਬਾਅ ਦੀ ਜੇਕਰ ਗੱਲ ਕਰੀਏ, ਚਾਰ ਤਰੀਕ ਨੂੰ ਲੱਖਾਂ ਦੀ ਗਿਣਤੀ 'ਚ ਇਕੱਠ ਹੋਇਆ ਸੀ, ਉਸ ਤੋਂ ਬਾਅਦ ਸਰਕਾਰ ਦੇ ਉੱਤੇ ਦਬਾਅ ਜ਼ਰੂਰ ਬਣਿਆ। ਪੰਜਾਬ ਬੰਦ ਦੀ ਕਾਲ ਸੀ, ਉਸ ਤੋਂ ਬਾਅਦ ਵੀ ਜਿਹੜੀ ਆ ਪੰਜਾਬ ਦੀ ਗੂੰਜ ਜਿਹੜੀ ਉੱਥੇ ਤੱਕ ਪਹੁੰਚੀ, ਸੈਂਟਰ ਤੱਕ ਪਹੁੰਚੀ ਆ। ਤਾਂ ਪਰ ਹੁਣ ਜਿਹੜਾ ਇੱਕ ਸੌ ਗਿਆਰਾਂ ਕਿਸਾਨਾਂ ਦਾ ਜੱਥਾ ਅੱਜ ਬੈਠਣ ਜਾ ਰਿਹਾ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ, ਤਾਂ ਇਸ ਤੋਂ ਬਾਅਦ ਕੀ ਕੇਂਦਰ ਸਰਕਾਰ ਕੋਈ ਝੁਕਾਅ ਵੱਲ ਜਾਂਦੀ ਆ ਜਾਂ ਫਿਰ ਉਹੀ ਅੜੀਅਲ ਰਵੱਈਆ ਸਰਕਾਰ ਦਾ ਦੇਖਣ ਨੂੰ ਮਿਲਦਾ, ਇਹ ਦੇਖਣ ਵਾਲੀ ਗੱਲ ਰਹੇਗੀ।